ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸ ਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸ ਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ। ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ। ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸ ਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸ ਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ। ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ।
ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ, ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ। ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ, ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ।
ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸ ਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸ ਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ। ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ। ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸ ਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸ ਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ। ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ।
ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ। ਪੰਜਾਬੀ ਗਾਇਕ diljitdosanjh ਅਤੇ karanaujla ਦਾ ਫੈਂਡਮ ਕਿਸੇ ਤੋਂ ਲੁਕਿਆ ਨਹੀਂ ਹੈ। ਹਜ਼ਾਰਾਂ ਲੋਕ ਉਹਨਾਂ ਦੇ ਸੰਗੀਤ ਸਮਾਰੋਹ ਦੇ ਵਿੱਚ ਸ਼ਾਮਿਲ ਹੁੰਦੇ ਨੇ। ਗਾਇਕਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਸਕਿੰਟਾਂ ਦੇ ਵਿੱਚ ਹੀ ਵਿਕ ਜਾਂਦੀਆਂ ਨੇ। ਇੱਕ ਇੰਟਰਵਿਊ ਦੇ ਵਿੱਚ Bollywood ਸਿੰਗਰ abhijeetbhattacharya ਨੇ ਪੰਜਾਬੀ ਗਾਇਕਾਂ ਤੇ ਤੰਜ ਕੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਵਾਂ ਨੂੰ ਚੁਣੌਤੀ ਵੀ ਦਿੱਤੀ ਹੈ। ਵਾਇਰਲ ਹੋਏ ਇੰਟਰਵਿਊ ਦੇ ਵਿੱਚ ਅਭਿਜੀਤ ਦਾ ਦਾਅਵਾ ਹੈ ਕਿ ਦਿਲਜੀਤ ਅਤੇ ਕਰਨ ਸੰਗੀਤ ਸਮਾਰੋਹ ਦੇ ਵਿੱਚ ਗਾਉਣ ਦੀ ਬਜਾਏ ਨੱਚਣ ਤੇ ਧਿਆਨ ਦਿੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਬੱਚੇ ਕਦੇ ਵੀ ਦਿਲਜੀਤ ਅਤੇ ਕਰਨ ਦੇ ਸੰਗੀਤ ਸਮਾਰੋਹ ਤੇ ਪੈਸੇ ਨਹੀਂ ਖਰਚਦੇ। ਗਾਇਕ ਨੇ ਕਿਹਾ ਕਿ ਉਹ ਬਚਪਨ ਤੋਂ ਹੀ ਸੰਗੀਤ ਸਮਾਰੋਹ ਕਰ ਰਿਹਾ ਹੈ। ਲੋਕ ਲਤਾ ਮੰਗੇਸ਼ਕਰ ਦੇ ਸ਼ੋਅ ਦੇ ਵਿੱਚ ਆ ਕੇ ਬੈਠਦੇ ਸਨ, ਉਹਨਾਂ ਦਾ ਹਰ ਗੀਤ ਪੂਰੇ ਧਿਆਨ ਦੇ ਨਾਲ ਸੁਣਦੇ ਸਨ ਅਤੇ ਉਹਨਾਂ ਦੇ ਸੰਗੀਤ ਦੇ ਵਿੱਚ ਗੁਆਚ ਜਾਂਦੇ ਸਨ। ਲੋਕ ਉਸਦੇ ਸ਼ੋਅ ਦੇ ਵਿੱਚ ਵੀ ਆਉਂਦੇ ਨੇ ਅਤੇ ਬੈਠ ਕੇ ਉਸਦੇ ਗੀਤਾਂ ਦਾ ਆਨੰਦ ਮਾਣਦੇ ਨੇ, ਤਾੜੀਆਂ ਵਜਾਉਂਦੇ ਨੇ। ਅਭਿਜੀਤ ਦੇ ਅਨੁਸਾਰ ਇਸ ਨੂੰ ਕਨਸਰਟ ਕਹਿੰਦੇ ਨੇ। ਗਾਇਕ ਦਾ ਮੰਨਣਾ ਹੈ ਕਿ ਅੱਜਕੱਲ੍ਹ ਸੰਗੀਤ ਸਮਾਰੋਹ ਦੇ ਮਾਇਨੇ ਬਦਲ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦੀ ਗੱਲ ਹੋ ਰਹੀ ਹੈ ਉਹ ਗਾਉਂਦੇ ਨਹੀਂ ਹਨ, ਬਸ ਨੱਚਦੇ ਹਨ। ਪਹਿਲਾਂ ਸੁਪਰਸਟਾਰ ਮੇਰੇ ਗੀਤਾਂ ਤੇ ਨੱਚਦੇ ਸਨ। ਗਾਇਕ ਨੇ ਦਿਲਜੀਤ ਅਤੇ ਕਰਨ ਨੂੰ ਚੈਲੰਜ ਕਰਦੇ ਹੋਏ ਕਿਹਾ ਕਿ ਉਹ ਆਪਣਾ ਕਨਸਰਟ ਕੋਲਹਾਪੁਰ ਦੇ ਵਿੱਚ ਕਰਕੇ ਦਿਖਾਣ, ਕੋਈ ਵੀ ਟਿਕਟਾਂ ਨਹੀਂ ਖਰੀਦੇਗਾ। ਮੇਰੇ ਘਰ ਦੇ ਵਿੱਚ ਇਹਨਾਂ ਦੇ ਸੰਗੀਤ ਸਮਾਰੋਹ ਦੀਆਂ ਟਿਕਟਾਂ ਪਈਆਂ ਰਹਿੰਦੀਆਂ ਨੇ। ਮੇਰੇ ਬੱਚੇ ਇਹ ਦੂਜਿਆਂ ਨੂੰ ਵੰਡ ਦਿੰਦੇ ਨੇ। ਮੇਰੇ ਬੱਚੇ ਕਦੇ ਪੈਸਿਆਂ ਦੇ ਨਾਲ ਟਿਕਟਾਂ ਨਹੀਂ ਖਰੀਦਦੇ। ਮੇਰਾ ਮੰਨਣਾ ਹੈ ਕਿ ਜੇਕਰ ਅੱਜ ਕੋਈ ਟ੍ਰੈਂਡ ਕਰ ਰਿਹਾ ਹੈ ਤਾਂ ਕੱਲ੍ਹ ਨੂੰ ਕੋਈ ਹੋਰ ਕਰੇਗਾ। ਇਸ ਵੇਲੇ ਐਵਾਕਾਡੋ ਚੱਲ ਰਿਹਾ ਹੈ, ਕੱਲ੍ਹ ਨੂੰ ਮੂਲੀ ਚੱਲੇਗੀ।